ਉਹ ਸਰਕਾਰਾਂ ਨੇ ਇੱਕ ਸਰਕਾਰ ਹੈ ਜਿਹੜੀ ਕਹਿੰਦੀ ਅਸੀਂ 13 ਜ਼ੀਰੋ ਮਤਲਬ 13 ਪਾਰ ਨਿਕਲਾਂਗੇ ਤੇ ਦੂਜੀ ਕੇਂਦਰ ਦੀ ਸਰਕਾਰ ਹੈ ਉਹ ਕਹਿੰਦੀ 400 ਪਾਰ ਤੇ ਨਾ 13 ਪਾਰ ਵਾਲਿਆਂ ਕੋਲ ਬੰਦੇ ਲੱਭਦੇ ਆ ਕਦੇ ਇੱਥੋਂ ਚੋਰੀ ਕਰਦੇ ਆ ਕਦੇ ਉੱਥੋਂ ਚੋਰੀ ਕਰਦੇ ਆ ਕਿਸੇ ਨੂੰ ਕੋ ਲਾਲਚ ਦਿੰਦੇ ਆ ਜਾਂ ਜਿਹੜੇ ਵੱਖ-ਵੱਖ ਪਾਰਟੀਆਂ ਤੋਂ ਛੱਡ ਕੇ ਆਏ ਆ ਉਹਨਾਂ ਨੂੰ ਲਿਆ ਕੇ ਪਹਿਲਾਂ ਚੋਰ ਦੱਸਦੇ ਸੀ ਹੁਣ ਸਾਧ ਵਾਸ਼ਿੰਗ ਮਸ਼ੀਨ ਚੋਂ ਕੱਢ ਕੇ ਉਹਨਾਂ ਨੂੰ ਕੈਂਡੀਡੇਟ ਦਿੰਦੇ ਆ ਚੱਬੇਵਾਲ ਸਾਹਿਬ ਦੀ ਇਨਕੁਆਇਰੀ ਅਹੀਂ ਤਾਂ ਨਹੀਂ ਕਰਾਈ। ਇਹ ਇੱਕ ਹੋਰ ਵੀ ਜਿਹੜੇ ਇਹਨਾਂ ਦੇ ਕੈਂਡੀਡੇਟ ਹੈ ਵਜ਼ੀਰਾ ਨੂੰ ਟਿਕਟਾ ਦੇਣੀ ਆ ਮਤਲਬ ਕਿ ਸਾਨੂੰ ਕਿਸੇ ਤੇ ਭਰੋਸਾ ਨਹੀਂ ਜੇ ਲੋਕਾਂ ਨੇ ਵਜ਼ੀਰਾ ਨੂੰ ਵੋਟਾਂ ਨਹੀਂ ਦਿੱਤੀਆਂ ਤੇ ਸਮਝੋ ਕਿ ਵੋਟ ਫਿਰ ਜਮ੍ਹਾਂ ਹੀ ਨਹੀਂ ਪੈਂਦੀ। ਔਰ ਮੈਂ ਸਮਝਦਾ ਲੋਕਾਂ ਕੋਲ ਇੱਕ ਮੌਕਾ ਆਇਆ ਕਿ ਜਦੋਂ ਵਜ਼ੀਰ ਹੀ ਰਿਜੈਕਟ ਹੋ ਗਏ ਤੇ ਸਮਝੋ ਸਰਕਾਰ ਆਪੇ ਰਿਜੈਕਟਡ ਔਰ ਇਹ ਦਿਨ ਦੂਰ ਨਹੀਂ ਕਿ 4 ਜੂਨ ਤੋਂ ਬਾਅਦ ਪੰਜਾਬ 'ਚ ਨਵਾਂ ਮੁੱਖ ਮੰਤਰੀ ਆਉ ਜੇ ਤਾਂ ਭਾਜਪਾ ਦੀ ਵਾਸ਼ਿੰਗ ਮਸ਼ੀਨ ਚੱਲੀ ਫੇਰ ਤਾਂ ਕੋਈ ਏਕਨਾਥ ਛਿੰਦੇ ਭਗਵੰਤ ਮਾਨ ਰਗਾਉ ਤੇ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਬਚ ਗਈ ਇਹਨਾਂ ਦੇ ਐਮਐਲਏ ਕੁਝ ਬਚ ਗਏ ਤੇ ਫਿਰ ਕੁਲਤਾਰ ਸਿੰਘ ਸੰਧਵਾਉ ਇਹ ਤਾਂ ਸੱਚੀ ਗੱਲ ਤੇ ਜਿਹੜੇ ਭਾਜਪਾ ਵਾਲੇ ਜਿਹੜੇ ਕਹਿੰਦੇ 400 ਪਾਰ ਉਹਨਾਂ ਨੂੰ ਆਪ ਨਹੀਂ ਲੱਭਦਾ ਜਿਹੜਾ ਮੈਨੂੰ ਲੱਗਦਾ ਅੱਜ ਭਾਜਪਾ ਦੇ ਹਾਲਾਤ ਹੈ ਈ ਬੰਧਿਆ ਨਾਲ ਵੇਖਣਾ ਪੈਂਦਾ ਕਿ ਇਹ ਕਾਂਗਪੁਰਾਣੀ ਕਾਂਗਰਸ ਪਾਰਟੀ ਆ ਕਿ ਨਵੀਂ ਭਾਜਪਾ ਤੁਸੀਂ ਜਾਖੜ ਸਾਹਿਬ ਨੂੰ ਵੇਖੋ ਬਿੱਟੂ ਜੀ ਨੂੰ ਵੇਖੋ ਬਿੱਟੂ ਨੇ ਤਾਂ ਵੈਸੇ ਕਮਾਲ ਹੀ ਕਰਤੀ ਨਾ ਨਵੇਂ ਜਵਾਨੇ ਦਾ ਪੇਟਾ ਹੀ ਬਣ ਗਿਆ ਇਹ ਬਿਆਨ ਸਹੋਂਹਾਂ ਦੀ ਪੱਕੀ ਲੈ ਕੇ ਭੱਜ ਉੱਠਿਆ ਜਿਹੜੇ ਮਤਲਬ ਜੀ ਨੂੰ ਕਹਿੰਦੇ ਸਨ ਕਿ ਇਹ ਟਕਸਾਲੀ ਕਾਂਗਰਸੀ ਮਤਲਬ ਜਦੋਂ ਇਹ ਜੇ ਕਰਤਾਰ ਪੋਲਿਟਿਕਸ 'ਚ ਵੇਖਣ ਨੂੰ ਮਿਲ ਰਿਹਾ ਫਿਰ ਕੁਝ ਹੋ ਸਕਦਾ ਤਾਂ ਦੇ ਲੋਕਾਂ ਦਾ ਵੀ ਵਿਸ਼ਵਾਸ ਉੱਠ ਰਿਹਾ ਔਰ 400 ਪਾਰ ਵਾਲਿਆਂ ਦੀ ਜਾਂ 13 ਪਾਰ ਵਾਲਿਆਂ ਦੀ ਵੀ ਪੋਲ ਖੁੱਲ ਰਹੀ ਹੈ ਜੇ ਤੁਸੀਂ ਆਪ ਇਲੈਕਸ਼ਨ ਲੜਦੇ ਹੋ ਹਾਂਜੀ ਮੈਂ ਤਾਂ ਹਲੇ ਤੱਕ ਲੜਾਉਣ ਤੀ ਆ ਜੀ ਤੁਸੀਂ ਨਾ ਲੜਾ ਦਿਓ ਕਿਸੇ ਨਾਲ ਵੈਸੇ ਹਲੇ ਤੱਕ ਤਾਂ ਇਲੈਕਸ਼ਨ ਲੜਾਉਣ ਤੇ ਡਿਊਟੀ ਹਾਂਜੀ ਅੱਜ ਤਾਂ ਗੁਰਦਾਸਪੁਰ 'ਚ ਲੜਨ ਆਏ ਆ ਥੋੜਾ ਪਿਆਰ ਲੈਣ ਆਏ ਆ ਲੋਕਾਂ ਦੇ ਮੁੱਦੇ ਲੈ ਕੇ ਆਏ ਆ ਸੈਂਟਰ ਤੇ ਸੂਬੇ ਦੀ ਸਰਕਾਰ ਨਾਲ ਲੜਨਾ ਹੈ ਤੁਹਾਡਾ ਕੋਟ ਆ ਦਿਨ ਦਾ ਲਾਇੰਸ ਕਾਂਗਰਸ ਨਾਲ ਰਾਤ ਦਾ ਭਾਜਪੀ ਨਾਲ ਕੀ ਮੈਨੇ ਦੇਖੋ ਇਹ ਅਸਲੀਅਤ ਦੀ ਗੱਲ ਹੈ ਭਗਵੰਤ ਮਾਨ ਕਾਂਗਰਸ ਨੂੰ ਗਾਲਾਂ ਕੱਢਦਾ ਹਰਿਆਣੇ ਚੱਲੇ ਜੋ ਮਤਲਬ ਹਰਿਆ ਬਾਰਡਰ ਕਿੰਨਾ ਕਾ ਹਰਿਆਣਾ ਅਗੇ ਹਰਿਆਣੇ ਬਾਰਡਰ ਜਾ ਕੇ ਹੂਡਾ ਸਾਹਿਬ ਦੇ ਹੱਕ ਦੀ ਗੱਲ ਕਰਦਾ ਸੋਨੀਆ ਗਾਂਧੀ ਦੀ ਹੱਕ ਦੀ ਗੱਲ ਕਰਦਾ ਰਾਹੁਲ ਗਾਂਧੀ ਨੂੰ ਗਲਵੱਕੜੀ ਪਾਉਂਦਾ ਦਿੱਲੀ ਜਾਂਦਾ ਫੇਰ ਰਾਹੁਲ ਗਾਂਧੀ ਨੂੰ ਔਰ ਸੋਨੀਆ ਗਾਂਧੀ ਦੀ ਜਿਹੜੀ ਕਹਿੰਦੇ ਸੰਘਰਸ਼ਾ ਇਹਨਾਂ ਦਾ ਇਹਨਾਂ ਦੀ ਜੋ ਦੇਨ ਹੈ ਉਹਦੀ ਚਰਚਾ ਕਰਦਾ ਜਦੋਂ ਸਾਰੇ ਦੇਸ਼ ਚ ਹੁਣ ਅਸਾਮ ਗਿਆ ਮੈਨੂੰ ਤਾਂ ਸੀਗਾ ਤੇੜੂਗੜਾ ਲਿਆਂ ਨੂੰ ਛਡਾਕ ਕੇ ਆਊਗਾ ਮਗਰ ਉੱਥੇ ਫੇਰ ਕਾਂਗਰਸ ਦੀ ਹੱਕ ਦੀ ਗੱਲ ਕਰਕੇ ਜਿਹੜਾ ਮੁੱਖ ਮੰਤਰੀ ਸਾਰੇ ਦੇਸ਼ ਚ ਕਾਂਗਰਸ ਦੇ ਹੱਕ ਚ ਪ੍ਰਚਾਰ ਕਰੇ ਕਿ ਤੁਸੀਂ ਸਮਝਦੇ ਹੋ ਕਿ ਇੱਥੇ ਉਹ ਕਾਂਗਰਸ ਦੇ ਖਿਲਾਫ ਪ੍ਰਚਾਰ ਕਰ ਸਕੂ ਇਸ ਲਈ ਪੋਰਟ ਦਿਨ ਦਾ ਗੱਠ ਜੋੜ ਕਾਂਗਰਸ ਨਾਲ ਔਰ ਰਾਤ ਦਾ ਗੱਠ ਜੋੜ ਭਾਜਪਾ ਨੇ ਜੇ ਨਾ ਹੋਵੇ ਗੱਠਜੋੜ ਤੇ ਆ ਐਨਐਸਏ ਨਾ ਲੱਗਦੀ ਜੇ ਗੱਠਜੋੜ ਨਾ ਹੁੰਦਾ ਤੇ ਛੁਪ ਕਰਨ ਦੇ ਮਾਮਲੇ ਚ ਜਾਂ ਪ੍ਰੀਤਪਾਲ ਦੇ ਮਾਮਲੇ ਚ ਹਾਈ ਕੋਰਟ ਨੂੰ ਇੰਟਰਵਿਨ ਨਾ ਕਰਨਾ ਪੈਂਦਾ ਐਫਆਈਆਰ ਇਹ ਖਚਾਈ ਕੀਤੀ ਕਿ ਭਗਵੰਤ ਐਫਆਈਆਰ ਕਿਉਂ ਨਹੀਂ ਦਰਜ ਕਰਦਾ ਮੁੱਖ ਮੰਤਰੀ ਜ਼ੀਰੋ ਐਫਆਈਆਰ ਕਿਉਂ ਜਦਕਿ ਬੋਡੀ ਜਿਹੜੀ ਲੱਭੀ ਪੰਜਾਬ ਚ ਲੱਭੀ ਛੁਪ ਕਰਨ ਦੀ ਗੋਲੀ ਵੱਜੀ ਪੰਜਾਬ ਚ ਲੱਗੀ 250 ਬੰਦਾ ਜ਼ਖਮੀ ਹੋਇਆ ਪੰਜਾਬ ਚ ਹੋਇਆ ਸ਼ੋਭ ਪ੍ਰੀਤਪਾਲ ਨੂੰ ਚੁੱਕ ਕੇ ਕਿੱਥੋਂ ਲੈ ਕੇ ਗਏ ਪੰਜਾਬ ਤੋਂ ਮਗਰ ਐਫ ਆਈ ਆਰ 0 ਫਿਰ ਇਹ ਗੱਠ ਜੋੜ ਨਹੀਂ ਭਾਜਪਾ ਨਾਲ ਤੇ ਕੀ ਆ ਸ਼ਰਾਬ ਦਾ ਘਟਾਲਾ ਇੱਕ ਸਾਈਜ਼ ਪਾਲਿਸੀ ਬਣਾਈ ਕੀਨੇ ਸੁਸੋਧੀਆਂ ਨੇ ਕੇਜਰੀਆਲ ਨੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਹੋਰ ਲੀਡਰ ਬਣਾਈ ਕਿੱਥੇ ਜਾ ਕੇ ਸੁਸੋਧੀਆਂ ਦੇ ਘਰ ਚ ਉਹੀ ਬੰਦੇ ਜਿਹੜੇ ਫੜੇ ਆ ਜਿਓ ਦਿੱਲੀ ਚ ਚੋਰ ਨੇ ਸੇਮ ਪਾਲਿਸੀ ਫੋਟੋਸਟੈਟ ਪਾਲਿਸੀ ਪੰਜਾਬ ਚ ਵੀ ਉਹੀ ਪੈਸਿਆਂ ਦਾ ਨੁਕਸਾਨ ਹੋਇਆ ਮਿਨਿਸਟਰਸ ਆਫ ਕਾਉਂਸਲ ਆਫ ਮਿਨਿਸਟਰਸ ਦੀ ਇੱਕ ਕਮੇਟੀ ਨੇ ਆਫਸਰ ਕਮੇਟੀ ਨੇ ਕਿਹਾ ਕਿ ਇਹ ਪਾਲਿਸੀ ਗਲਤ ਹੈ ਫਿਰ ਅਗਲੇ ਸਾਲ ਔਰ ਇਹ ਕਹਿੰਦੇ ਹਾਂ ਇਹ ਗਲਤ ਹੈ ਤੇ ਜੇ ਦਿੱਲੀ 'ਚ ਉਹ ਚੋਰ ਸੀ ਉਹ ਫੜੇ ਗਏ ਤੇ ਪੰਜਾਬ 'ਚ ਕਿਉਂ ਨਹੀਂ ਫੜੇ ਜਾ ਰਹੇ ਕਿਉਂਕਿ ਭਾਜਪਾ ਨਾਲ ਗੱਠ ਜੋੜ ਹੈ ਦਿੱਲੀ 'ਚ ਉਹਨਾਂ ਨੂੰ ਫੜਪੜ ਮੁੱਖ ਮੰਤਰੀ ਤੱਕ ਅੰਦਰ ਦੇਤਾ ਤੇ ਜਿਹੜੇ ਪੰਜਾਬ ਵਾਲਾ ਮੁੱਖ ਮੰਤਰੀ ਜੀ ਨੇ ਪਾਲਿਸੀ ਬਣਾਈ ਉਹ ਰੋਜ਼ ਆ ਕੇ ਉੱਥੇ ਸਵੇਰੇ ਸ਼ਾਮ ਗੱਲ ਕਰੇ ਆਉਂਦਾ ਸੋ ਗੱਠ ਜੋੜ ਰਾਤ ਦਾ ਭਾਜਪਾ ਨਾਲ ਦੇਹਨ ਦਾ ਕਾਂਗਰਸ ਨਾਲ ਇਸ ਲਈ ਲੋਕ ਸਵਾਰੀ ਆਪ ਦੇ ਸਮਾਨ ਲਈ ਆਪ ਜਿਮ ਮੈਰਜ ਦਾ ਕਹਿ ਸਕਦੇ ਜਾਗਦੇ ਰਹੋ ਭਾਈ ਬਾਕੀ ਲੋਕਾਂ ਦੀ ਮਰਜ਼ੀ ਲੋਕਤੰਤਰ ਇਹ ਦੇਖੋ ਤੁਹਾਨੂੰ ਸਭ ਤੁਸੀਂ ਕੁਝ بڑے ਹੁੰਨੇ ਹੋ ਜਦੋਂ ਮੈਂ ਗੱਭੂ ਗੋਸ਼ਾ ਕਹਿੰਨਾ ਤਾਂ ਹੱਸਦੇ ਤੁਸੀਂ ਵੀ ਮਾਰ ਮਾਰ ਥਾਪੀਆਂ ਪੂਰੇ ਆ ਤੁਹਾਨੂੰ ਹੀ ਪਤਾ ਉਹ ਆਪ ਵਾਲਾ ਗੱਭੂ ਗੋਸ਼ਾ ਕਿਹੜਾ ਤੇ ਕਾਂਗਰਸ ਵਾਲਾ ਗੱਭੂ ਗੋਸ਼ਾ ਕਿਹੜਾ ਹੁਣ ਤਾਂ ਲੋਕਾਂ ਨੇ ਵੇਖਣਾ ਕਿ ਇਹਨਾਂ ਗੱਭੂ ਗੋਸ਼ਿਆਂ ਤੋਂ ਕੁਝ ਕਰਾ ਕਿ ਪੰਜਾਬ ਦੇ ਭਲੇ ਦੀ ਗੱਲ ਕਰਾਉਣੀ ਥੈਂਕ ਯੂ